ਮਿਲਿਆ ਹੋਇਆ, ਹਰ ਵਾਰ ਇੱਥੇ ਹਾਜ਼ਰੀ ਭਰਨ ਦਾ ਸਬੱਬ ਪ੍ਰਾਪਤ ਹੋਇਆ ਔਰ ਇਸ ਮਹਾਨ ਮੌਕੇ ਤੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਹਰ ਕੀਰਤਨ ਦਰਬਾਰ 'ਚ, ਸਮੂਹਿਕ ਆਨੰਦ ਕਾਰਜਾਂ 'ਚ ਜਿਹੜੀ ਪਹੁੰਚਦੀਆਂ ਰਹੀਆਂ। ਮੈਂ ਸਮਝਦਾ ਕਿ ਜਿਹੜੀ ਸਾਡੀਆਂ ਜੋੜੀਆਂ ਇੱਥੇ ਬੈਠੀਆਂ, ਇਹ ਵਡਭਾਗੀਆਂ ਜਿਨ੍ਹਾਂ ਨੂੰ ਇੰਨੇ ਮਹਾਨ ਸ਼ਖਸੀਅਤਾਂ ਦੇ ਦਰਸ਼ਨ ਵੀ ਹੋ ਰਹੇ ਆ, ਮਹਾਨ ਪ੍ਰੋਗਰਾਮ ਜਿਹੜੇ ਸਿਰੇ ਚੜ੍ਹ ਰਹੇ ਆ। ਸਾਡੇ ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰ ਅਮਰਜੀਤ ਚਾਵਲਾ ਜੀ ਸਾਰੇ ਹੀ ਇੱਥੇ ਪਹੁੰਚੇ ਆ ਔਰ ਅ, ਸੱਚਖੰਡ ਸਾਹਿਬ ਤੋਂ ਹੈੱਡ ਗ੍ਰੰਥੀ ਸਾਹਿਬ ਪਹੁੰਚੇ ਆ। ਇਹ ਸਾਰਾ ਕੁਝ ਮੈਂ ਸਮਝਦਾ ਕਿ ਇਸ ਪਿੰਡ ਤੇ ਹੀ ਬਖਸ਼ਿਸ਼ ਹੈ। ਮੇਰੇ ਤੇ ਬਹੁਤ ਵੱਡੀ ਬਖਸ਼ਿਸ਼ ਆ, ਮੇਰੇ ਪਰਿਵਾਰਕ ਰਿਸ਼ਤੇ ਆ ਆਪ ਸਭ ਨਾਲ। ਇਸੇ ਪਿੰਡ ਤੋਂ ਆਪਾਂ ਚੱਲਣਾ ਸਿੱਖਿਆ, ਇੱਥੇ ਹੀ ਪੜ੍ਹਾਈ ਲਿਖਾਈ ਸਾਰਾ ਕੁਝ ਹੋਇਆ। ਆਪ ਸਭ ਦਾ ਸਹਿਯੋਗ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਮੈਨੂੰ ਸਦਾ ਹੀ ਮਿਲਦਾ ਰਿਹਾ। ਸੋ ਅੱਜ ਇਸ ਮਹਾਨ ਮੌਕੇ ਤੇ ਗੁਰੂ ਦੇ ਚਰਨਾਂ ਜੀਵਨ ਆ ਉਹ ਸਫਲ ਹੋਏ, ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਇਹਨਾਂ ਤੇ ਬਣੀ ਰਹੇ ਔਰ ਜਿਹੜੀਆਂ ਬਾਕੀ ਲਾਹਨਤਾਂ ਆ, ਚਾਹੇ ਦਹੇਜ ਦਹੇਜ ਪ੍ਰਥਾ ਦੀ ਆ, ਵੀ ਦੂਰ ਰਹੇ ਔਰ ਸਾਡੀਆਂ ਇਹ ਜੋੜੀਆਂ ਵੀ ਦੂਰ ਰਹਿਣ। ਸੋ ਮੈਂ ਆਪਣੇ ਵੱਲੋਂ ਸਾਰੀ ਸਾਧ ਸੰਗਤ ਦਾ ਵੀ ਧੰਨਵਾਦ ਕਰਦਾ ਔਰ ਸਪੈਸ਼ਲ ਤੌਰ ਤੇ ਜਿਹੜੀਆਂ ਮਹਾਨ ਸ਼ਖਸੀਅਤਾਂ ਇੱਥੇ ਪਧਾਰੀਆਂ, ਉਹਨਾਂ ਨੂੰ ਇਸ ਹਲਕੇ ਦਾ, ਇਸ ਪਿੰਡ ਦਾ ਸੇਵਾਦਾਰ ਹੋਣ ਦੇ ਨਾਤੇ ਜੀ ਆਇਆਂ ਵੀ ਆਖਦਾ ਆ, ਧੰਨਵਾਦ ਵੀ ਕਰਦਾ ਆ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਨੂੰ ਸ਼ਕਤੀ ਦੇਵੇ। ਮੈਂ ਤੇ ਸਾਰੀ ਟੀਮ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਆਪ ਸਭ ਦੀ ਸੇਵਾ ਕਰਦੇ ਰਹੀਏ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ। Thank you.
ਬੋਲੇ ਸੋ ਨਿਹਾਲ। ਚਾਵਲਾ ਜੀ ਦਾ
ਦੇਖੀ ਯਾਰ।
ਸੋ ਨਿਹਾਲ। ਇਸ ਅਮਰਜੀਤ ਸਿੰਘ ਜੀ।